ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Sharma Dairy farm Barnala ਦੇ ਉੱਪਰ। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਦੋ ਘਰੇਲੂ ਸੂਣ ਵਾਲੀਆਂ ਮੱਝਾਂ ਦੀ ਵੀਡੀਓ ਕਵਰ ਕਰਕੇ ਦਿਖਾਵਾਂਗੇ। ਐਡਰੈਸ ਤੇ ਜਾਣਕਾਰੀ ਆਪਾਂ ਵੀਰਾਂ ਤੋਂ ਪੁੱਛ ਕੇ ਦੱਸ ਦਿਆਂਗੇ। ਬਾਈ ਸਤਿ ਸ਼੍ਰੀ ਅਕਾਲ ਵੀਰੇ, ਨਾਮ ਐਡਰੈਸ ਕਨਫਰਮ ਕਰਵਾ ਦਿਓ ਆਪਣਾ।
ਮੇਰਾ ਜਗਦੀਪ ਸਿੰਘ ਜੀ।
ਨਾਮ ਜਗਦੀਪ ਸਿੰਘ ਤੇ ਮੋਬਾਈਲ ਨੰਬਰ ਕਿੰਨਾ ਜੀ?
9814853854 ਜੀ।
98148
53854 ਜੀ।
53854। ਤੇ ਜਿਹੜੀਆਂ ਵੀਰੇ ਆਪਾਂ ਸਕਰੀਨ ਤੇ ਦੋ ਮੱਝਾਂ ਦੇਖੀ ਜਾਂਦੇ ਆਂਗੇ, ਘਰ ਦੀਆਂ ਨੇ ਆਪਣੇ?
ਹਾਂਜੀ, ਘਰ ਦੀਆਂ ਨੇ।
ਘਰ ਦੀਆਂ ਮੱਝਾਂ ਨੇਗੀਆਂ ਤੇ ਸੂਣ ਵਾਲੀਆਂ ਨੇ ਦੋਨੇ ਹੀ, ਹਨਾ ਜੀ?
ਸੂਣ ਵਾਲੀਆਂ ਜੀ।
ਤੇ ਜਿਹੜੀ ਪਹਿਲੇ ਨੰਬਰ ਤੇ ਆਪਾਂ ਮੱਝ ਦੇਖੀ ਜਾਂਦੇ ਆਂਗੇ ਜੀ, ਇਹਦੀ ਕੀ ਡਿਟੇਲ ਹੈ, ਕਿੰਨਵਾਂ ਸੂਆ ਸੂ ਰਹੀ ਹੈ, ਕਿੰਨੇ ਦਿਨ ਰਹਿੰਦੇ ਨੇ ਤੇ ਕਿੰਨਾ ਦੁੱਧ ਦਿੱਤਾ ਹੋਇਆ ਹੈਗਾ?
ਹਾਂਜੀ, ਇਹਨੇ ਜੀ ਪੈਸਾ 14 ਲੀਟਰ ਦੁੱਧ ਆ ਜੀ।
14 ਲੀਟਰ, ਇੱਧਰ ਜੀ, 14 ਲੀਟਰ ਦੁੱਧ ਦਿੱਤਾ ਹੋਇਆ।
ਹਾਂਜੀ।
ਸੂਆ ਕਿੰਨਵਾਂ ਸੂ ਰਹੀ?
ਤੀਜਾ ਸੂਣਾ ਜੀ।
ਤੀਜਾ ਸੂਆ ਦੋਸਤੋ ਸੂਣਾਗਾ, 14 ਕਿਲੋ ਵੀਰ ਕਹਿੰਦਾ ਵੀ ਦੁੱਧ ਦਿੱਤਾ ਹੋਇਆ। ਫੁੱਲ ਵੱਡਾ ਕੱਦ ਕਾਠ ਆ ਦੋਸਤੋ, ਛੋਟੀ ਮੰਨ ਕੇ ਆਇਓ ਨਾ। ਰਿੰਗ ਸਿੰਗ ਬਿਲਕੁਲ ਐਨ। ਵੀਰ ਕਹਿੰਦਾ ਵੀ ਕਹਿਣ ਨੂੰ ਆਪਾਂ ਦੂਜਾ ਕਹਿ ਦਈਏ, ਉਹਦਾ ਕੋਈ ਫਾਇਦਾ ਨਹੀਂਗਾ। ਸੂਆ ਜੈਨੂਇਨ ਤੀਜਾ ਸੂਆ ਸੂ ਰਹੀ ਆ। ਥਣ ਹਵਾਨੇ ਦਾ ਹੈ ਨਹੀਂ ਕੋਈ ਲੇਖਾ, ਨਿਖੜਵਾਂ ਥਣ ਲੱਗਿਆ ਗੈਪ ਤੇ ਦੋਸਤੋ, ਫੁੱਟ ਫੁੱਟ ਦੀ ਦੂਰੀ ਤੇ ਥਣ ਲੱਗਿਆ। ਤੇ ਵੀਰੇ ਖੋਲੋ, ਖੋਲ ਕੇ ਗੇੜਾ ਦਵਾ ਦਿਓ, ਤੋਰੇ ਪੱਖੋਂ ਆਪਾਂ ਬਾਈਆਂ ਨੂੰ ਚੈੱਕ ਕਰਵਾ ਦਈਏ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰ ਨਾਲ ਦੋਸਤੋ ਜਰੂਰ ਕੰਟੈਕਟ ਕਰ ਸਕਦੇ ਹੋਗੇ। ਚੰਗਾ ਕੱਦ ਕਾਠ, ਸਿੰਗ ਸਿੰਗਾਰ ਦੀ ਮੱਝ ਸੋਹਣੀ ਆ ਦੋਸਤੋ, ਮੋਹਰ ਵਾਲੇ ਸਾਰੀ ਕਰੈਕਟਰ ਕਵਰ ਕਰਦੀ ਹੈ। ਚਾਰ ਉਂਗਲਾਂ ਪੂਛ ਦੇ ਵਾਲ ਚਿੱਟੇ ਨੇ, ਬਾਕੀ ਪਿੱਠ ਪੁੜੇ ਦੀ ਬਣਤਰ ਹੈਗੀ ਹੈ ਬਹੁਤ ਸ਼ਾਨਦਾਰ। ਬਾਕੀ ਤੋਰੇ ਤਾਰੇ ਦੀ ਹੈਗੀ ਹੈ ਬਿਲਕੁਲ ਸਹੀ, ਕੋਈ ਪੈਰ ਮਰੋੜੀ ਦੀ ਵਿੰਗੀ ਟਿੰਗੀ ਨਹੀਂ ਹੈਗੀ, ਬਿਲਕੁਲ ਐਨ ਜੈਨੂਇਨ ਕਾਲਾ ਰੰਗ ਤੇ ਚੰਗਾ ਕੱਦ ਕਾਠ। ਤੋਰੇ ਪੱਖੋਂ ਤੁਸੀਂ ਜੱਜਮੈਂਟ ਕਰ ਸਕਦੇ ਹੋ। ਵੀਰੇ ਮੋੜ ਲਿਆ, ਤੋਰੇ ਦੀ ਬਿਲਕੁਲ ਸਾਫ਼ ਹੈਗੀ, ਪਤਲਾ ਪਿੰਡਾ ਬਰੀਕ। ਦੋਸਤੋ, ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰਾਂ ਨਾਲ ਜਰੂਰ ਕੰਟੈਕਟ ਕਰ ਸਕਦੇ ਹੋ। ਨੰਬਰ ਆਪਾਂ ਸਕਰੀਨ ਤੇ ਲਾਵਾਂਗੇ। ਵੀਰ ਕਹਿੰਦਾ ਵੀ ਤੀਜੇ ਸੂਏ ਸੂ ਰਹੀ ਹੈ, ਦੂਜੇ ਸੂਏ 14 ਕਿਲੋ ਦੁੱਧ ਦਿੱਤਾ। ਘਰੇਲੂ ਮੱਝ ਆ ਦੋਸਤੋ, ਕੋਈ ਵਪਾਰ ਦਾ ਕੰਮ ਨਹੀਂ। ਤਸੱਲੀ ਨਾਲ ਵੀਰਾਂ ਦੇ ਘਰੋਂ ਨਿਰਖ ਪਰਖ ਕਰਕੇ ਘਰੇ ਵਿਜ਼ਿਟ ਕਰਕੇ ਖਰੀਦਦਾਰੀ ਕਰ ਸਕਦੇ ਹੋਗੇ। ਰੇਟ ਜੈਨੂਇਨ ਹੋਣਗੇ ਦੋਸਤੋ ਫੋਨ ਤੇ, ਕਿਉਂਕਿ ਘਰੇਲੂ ਮੱਝਾਂ ਨੇ। ਵੀਰ ਕਹਿੰਦਾ ਵੀ ਆਪਾਂ ਹਜੇ ਰਾਏ ਕਰਨੀ ਹੈਗੀ, ਜ਼ਿਆਦੇ ਰੇਟ ਨਹੀਂ ਹੋਣਗੇ ਦੋਸਤੋ, ਮੱਝਾਂ ਦੇ ਅਕੋਰਡਿੰਗ ਹੀ ਰੇਟ ਹੋਣਗੇ, ਕਿਉਂਕਿ ਘਰ ਦੀਆਂ ਮੱਝਾਂ ਨੇ, ਕੋਈ ਵਪਾਰ ਦਾ ਕੰਮ ਨਹੀਂ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਤਾਂ ਬਾਈਆਂ ਨਾਲ ਜ਼ਰੂਰ ਸੰਪਰਕ ਕਰ ਲਓ। ਤੇ ਜਿਹੜੀ ਦੂਜੇ ਨੰਬਰ ਤੇ ਮੱਝ ਦੇਖੀ ਜਾਂਦੇ ਜੀ, ਇਹਦੀ ਕੀ ਡਿਟੇਲ ਹੈਗੀ?
ਇਹ ਚੌਥੇ ਸੂਏ ਆ ਜੀ।
ਇਹ ਚੌਥੇ ਸੂਏ ਹੈ ਦੋਸਤੋ। ਅਕਸਰ ਹੀ ਆਪਾਂ ਵੀਡੀਓ ਦੇਖਦੇ ਰਹਿੰਦੇ ਆਂਗੇ, ਮੰਨ ਲਾ ਵੀ ਤੀਜੇ ਸੂਏ ਤੋਂ ਮੱਝਾਂ ਜਿਹੜੀਆਂ ਹੈਗੀਆਂ ਨੇ ਉਹ YouTube ਤੇ ਵੱਧ ਅਪਲੋਡ ਹੀ ਨਹੀਂ ਹੁੰਦੀ ਵੀਡੀਓ। ਤੀਜਾ ਸੂਆ, ਦੂਜਾ ਸੂਆ, ਵੀਰ ਕਹਿੰਦੇ ਜੈਨੂਇਨ ਜੀ ਡਿਟੇਲ ਦਿੱਤੀ ਹੈ। ਇਧਰ ਨੂੰ ਹੱਕ ਦੋ ਜੀ। ਦੋਸਤੋ, ਥਣ ਹਵਾਨੇ ਦੀਆਂ ਦੋਨੇ ਹੀ ਮੱਝਾਂ ਬਹੁਤ ਸਾਫ਼ ਨੇ। ਪਹਿਲੇ ਨੰਬਰ ਵਾਲੀ ਦਾ ਸੂਆ ਤੀਜਾ ਤੇ ਦੂਜੇ ਨੰਬਰ ਵਾਲੀ ਦਾ ਸੂਆ ਚੌਥਾ। ਥਣ ਹਵਾਨੇ ਦੀਆਂ ਸਾਫ਼, ਪਲੀਆਂ ਪਲਾਈਆਂ ਮੱਝਾਂ ਨੇ ਦੋਸਤੋ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ। ਤੇ ਇਹਦੀ ਕੀ ਡਿਟੇਲ ਹੈ, ਕਿੰਨਾ ਕੁ ਸਮਾਂ ਰਹਿੰਦਾ ਜੀ ਇਹਦਾ ਸੂਣ ਦਾ ਹਜੇ?
ਇਹਦੇ ਵੀ ਰਹਿੰਦੇ ਜੀ 8-10 ਦਿਨ ਜੀ।
8-10 ਦਿਨ ਇਹਦੇ ਵੀ ਰਹਿੰਦੇ ਨੇਗੇ। ਤੇ ਇਹਦਾ ਦੁੱਧ ਕਿੰਨਾ ਕੁ ਦੁੱਧ ਦਿੱਤਾ?
15 ਲੀਟਰ।
ਇਹਦਾ ਮੰਨ ਲਓ ਵੀ ਤੀਜੇ ਸੂਏ 15 ਕਿਲੋ ਆਪਣਾ ਚੋਇਆ ਹੋਇਆ।
ਹਾਂਜੀ।
ਘਰ ਦੀਆਂ ਹੀ ਮੱਝਾਂ ਨੇ ਆਪਣੀਆਂ?
ਹਾਂਜੀ।
ਕੋਈ ਵਪਾਰ ਦਾ ਕੰਮ ਨਹੀਂ?
ਨਹੀਂ।
ਤੇ ਹੁਣ ਇਹਦਾ ਸਮਾਂ ਕਿੰਨਾ ਰਹਿੰਦਾ ਜੀ?
8-10 ਦਿਨ।
8-10 ਦਿਨ ਰਹਿੰਦੇ ਨੇ ਤੇ 15 ਕਿਲੋ ਆਪਣਾ ਦੁੱਧ ਚੋਇਆ ਹੋਇਆ। ਦੋਸਤੋ, ਦੋਨਾਂ ਮੱਝਾਂ ਦੀ ਬਰੀਕ ਸਕਿਨ ਹੈ, ਪਲੀਆਂ ਸਮੀਆਂ ਹੋਈਆਂ, ਜਾਤ ਬਰੀਡ ਵਾਲੀਆਂ ਮੱਝਾਂ ਨੇ, ਡਰਦੀਆਂ ਕਰਦੀਆਂ ਨਹੀਂ ਹੁੰਦੀਆਂ। ਮੰਨ ਲਾ ਵੀ ਵਿੱਚ ਪਸ਼ੂ ਹੁੰਦੇ ਨੇਗੇ ਵੀ ਓਪਰਾ ਕਰਕੇ ਇੱਧਰ ਨੂੰ ਲੰਘ ਗਿਆ, ਇੱਧਰ ਨੂੰ ਲੰਘ ਗਿਆ, ਉਹ ਕੰਮ ਨਹੀਂ ਹੈਗਾ ਮੱਝ ਦਾ। ਤੇ ਵੀਰੇ ਖੋਲ ਲਾ, ਖੋਲ ਕੇ ਤੋਰੇ ਪੱਖੋਂ ਆਪਾਂ ਬਾਈਆਂ ਨੂੰ ਚੈੱਕ ਕਰਵਾ ਦਈਏ। ਦੋਸਤੋ, ਸੀਲ ਸੰਤ ਠੰਡਾ ਸੁਭਾਅ ਦੋਨੇ ਮੱਝਾਂ ਦਾ, ਕੋਈ ਡਰਦੀਆਂ ਕਰਦੀਆਂ ਨਹੀਂ। ਸੂਆ ਜੈਨੂਅਨ ਦੱਸਿਆ ਵੀਰ ਨੇ ਤੀਜਾ ਤੇ ਇੱਕ ਦਾ ਚੌਥਾ। ਬਾਕੀ ਤੋਰੇ ਪੱਖੋਂ ਦੋਸਤੋ ਤੁਸੀਂ ਜੱਜਮੈਂਟ ਕਰ ਸਕਦੇ ਹੋਗੇ, ਥਣ ਹਵਾਨੇ ਦੀਆਂ ਦੋਨੇ ਹੀ ਮੱਝਾਂ ਖੁੱਲੀਆਂ ਨੇਗੀਆਂ। ਦੂਜੇ ਨੰਬਰ ਵਾਲੀ ਮੱਝ ਚੌਥੇ ਸੂਏ ਸੂ ਰਹੀ ਹੈ। ਤੇ ਵੀਰੇ ਇੱਕ ਮਿੰਟ ਰੋਕ ਲਈ। ਦੋਸਤੋ, ਆਹ ਦੇਖ ਸਕਦੇ ਹੋ ਹਵਾਨੇ ਤੇ ਬੇਣ ਜਬੂਨ ਚ ਕਾਫੀ ਨੇ, ਦੁੱਧ ਪਾਇਆ ਹੋਊਗਾ, ਕਹਿਣ ਕਹਾਉਣ ਵਾਲੀਆਂ ਗੱਲਾਂ ਨਹੀਂ। ਬਾਕੀ ਸਮੀਆਂ ਪਲੀਆਂ ਨੇ ਤੇ ਸੀਲ ਸੰਤ ਠੰਡੇ ਸੁਭਾਅ ਨੇ ਮੱਝਾਂ ਦੇ। ਬਾਕੀ ਫੁੱਲ ਵੱਡੇ ਕੱਦ ਕਾਠ ਨੇ, ਛੋਟੀਆਂ ਮੰਨ ਕੇ ਆਇਓ ਨਾ, ਰੇਟ ਹੋਣਗੇ ਜੈਨੂਅਨ ਹੋਣਗੇ ਫੋਨ ਤੇ। ਬਾਈ ਜੀ ਆਇਓ ਇੱਧਰ। ਰੇਟ ਵੀਰੇ ਜਾਇਜ਼ ਹੀ ਹੋਣਗੇ?
ਹਾਂਜੀ, ਜਾਇਜ਼ ਹੋਣ।
ਮੰਨ ਲਓ ਵੀ 2 ਲੱਖ ਨਹੀਂ, 1.5 ਲੱਖ ਨਹੀਂ, ਕੋਈ ਬਿਲਕੁਲ ਐਨ ਜੈਨੂਅਨ ਮਾਨਤਾਨ ਹੋਊਗਾ ਘਰੇ ਆਏ ਬੰਦਿਆਂ ਦਾ।
ਬਸ ਜਾਇਜ਼ ਜਾਇਜ਼। ਹਾਂਜੀ, ਉਹ ਤਾਂ ਮਾਨਤਾ।
ਦੋਸਤੋ, ਡੂਢ ਤੋਂ ਹੇਠਾਂ ਵਾਲੇ ਰੇਟ ਹੀ ਨੇ, ਮੰਨ ਲਓ ਕਹਿਣ ਦਾ ਮਤਲਬ ਆਪਣਾ ਕੋਈ ਦੋ ਨਹੀਂ ਮੰਗਣਾ, ਕੋਈ ਡੂਢ ਨਹੀਂ ਮੰਗਣਾ, ਬਿਲਕੁਲ ਐਨ ਜੈਨੂਅਨ ਰੇਟ ਹੋਣਗੇ, ਮਾਨਤਾਨ ਤੁਹਾਡਾ ਹੋਊਗਾ। ਦੋਨੇ ਹੀ ਮਹੀਆਂ ਬਹੁਤ ਚੰਗੀਆਂ ਨੇ। ਵੀਰੇ ਇੱਧਰਲੇ ਪਾਸੇ ਨੂੰ ਹੱਕ ਦੇ, ਪਹਿਲੇ ਨੰਬਰ ਵਾਲੀ ਝੋਟੀ ਦਾ ਆਪਾਂ ਥਣ ਲੇਵਾ ਦਿਖਾ ਦਈਏ। ਦੋਸਤੋ, ਆਹ ਦੇਖ ਸਕਦੇ ਹੋ, ਨੇੜੇ ਤੋਂ ਜੱਜਮੈਂਟ ਤੁਸੀਂ ਕਰ ਸਕਦੇ ਹੋਗੇ, ਕਹਿਣ ਕਹਾਉਣ ਵਾਲੀਆਂ ਗੱਲਾਂ ਨਹੀਂ, ਪੀੜ੍ਹੀ ਦੇ ਪਾਵੇ ਵਾਲਾ ਸਿਸਟਮ ਹੋਣੀ ਹੈ। ਤੇ ਇਹਦਾ ਸਮਾਂ ਕਿੰਨਾ ਰਹਿੰਦਾ ਹੈਗਾ ਜੀ?
ਇਹਦੇ ਵੀ 8-10 ਦਿਨ ਹੀ ਰਹਿੰਦੇ।
ਦੋਸਤੋ, 8 ਕੁ ਦਿਨ ਵੀਰ ਕਹਿੰਦਾ ਵੀ ਇਹਦੇ ਵੀ ਰਹਿੰਦੇ ਨੇ। ਜਿੱਦੇ ਨੂੰ ਝੋਟੀ ਨੇ ਸੂਣਾਗਾ ਹਵਾਨਾ ਕਾਫੀ ਬਣਾ ਲੈਣਾਗਾ, ਕਿਉਂਕਿ ਹਵਾਨਾ ਹੁਣ ਵੀ ਮੰਨ ਲਾ ਵੀ ਜਿਹੜੇ ਹਿਸਾਬ ਨਾਲ ਮੱਝਾਂ ਕੱਚੀਆਂ ਨੇ, ਹੁਣ ਵੀ ਹਵਾਨਾ ਪੂਰਾ ਹੈਗਾ, ਘੱਟ ਹਵਾਨੇ ਵਾਲੀਆਂ ਮੱਝਾਂ ਹੈ ਨਹੀਂਆਂ। ਬਾਕੀ ਵੱਡੀ ਗੱਲ ਤੁਹਾਨੂੰ ਆਪਾਂ ਆਪ ਦੱਸ ਦਿੰਦੇ ਹਾਂ, ਵੀਰ ਕਹਿੰਦਾ ਵੀ ਆਪਣੀਆਂ ਘਰੇ ਚੋਈਆਂ ਹੋਈਆਂ ਨੇ, ਜੇ ਕੋਈ ਖੋਟੀ ਮੱਠੀ ਹੁੰਦੀ ਆਪਾਂ ਅਪਲੋਡ ਵੀਡੀਓ ਚੈਨਲ ਤੇ ਕਰਵਾਉਣੀ ਨਹੀਂ ਹੁੰਦੀ, ਚੰਗੀਆਂ ਮੱਝਾਂ ਨੇ, ਤਾਂ ਕਰਕੇ ਵੀਰ ਕਹਿੰਦਾ ਵੀ ਆਪਾਂ ਸੇਲ ਕਰ ਰਹੇ ਹਾਂ, ਜੈਨੂਅਨ ਰੇਟ ਹੋਣਗੇ। ਵੀਰੇ ਪਹਿਲੇ ਨੰਬਰ ਵਾਲੀ ਨੂੰ ਖੋਲ ਕੇ ਫੇਰ ਦਵਾ ਦੇ ਗੇੜਾ, ਤੋਰੇ ਵੇਖੋ ਆਪਾਂ ਬਾਈਆਂ ਨੂੰ ਚੈੱਕ ਕਰਵਾ ਦਈਏ। ਦੋਸਤੋ, ਗੋਲ ਸਿੰਗ, ਚੰਗਾ ਕੱਦ ਕਾਠ, ਮੋਹਰਾ ਵਾਲੀ ਸਾਰੀ ਕਰੈਕਟਰ ਝੋਟੀ ਕਵਰ ਕਰਦੀ ਆ। ਲੈਣ ਦੇਣ ਵਾਲੇ ਰੇਟ ਡੂਢ ਤੋਂ ਥੱਲੇ ਵਾਲੀ ਹੋਣਗੇ। ਇੱਕ ਵਾਰ ਵੀਰਾਂ ਨੂੰ ਜ਼ਰੂਰ ਫੋਨ ਲਾ ਲਿਓ ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ। ਤੇ ਬਾਈ ਜੀ ਆ ਜਾਓ ਇੱਧਰ, ਮੋੜ ਲੈ ਵੀਰੇ। ਦੋਸਤੋ, ਡਰਦੀਆਂ ਕਰਦੀਆਂ ਨਹੀਂ, ਵੱਡੀ ਗੱਲ ਦੱਸਦੀ ਆ, ਵਿੱਚ ਪਸ਼ੂ ਹੁੰਦੇ ਨੇ ਵੀ ਡਰਦੇ ਕਰਦੇ ਰਹਿੰਦੇ ਨੇ, ਉਹ ਗੱਲ ਹੈ ਨਹੀਂਗਾ। ਮੋਬਾਈਲ ਨੰਬਰ ਆਪਾਂ ਫੇਰ ਬੋਲ ਦਿੰਦੇ ਹਾਂ ਤੇ ਬਾਈਆਂ ਤੋਂ। ਬਾਈ ਜੀ ਮੋਬਾਈਲ ਨੰਬਰ ਆਪਣਾ ਦੁਬਾਰੇ ਫੇਰ ਬੋਲ ਦਿਓ।
9814853854 ਜੀ।
98148 53854।
53854 ਜੀ। ਹਾਂਜੀ।
ਤੇ ਪਿੰਡ ਸ਼ਹਿਰ ਆਪਾਂ ਨੂੰ ਰਾਏਕੋਟ, ਸ਼ਹਿਰ ਰਾਏਕੋਟ, ਜਗਰਾਵਾਂ ਵਾਲੀ ਸੜਕ ਤੇ।
ਸ਼ਹਿਰ ਰਾਏਕੋਟ ਜੀ। ਜਗਰਾਵਾਂ ਰੋਡ ਜੀ।
ਤੇ ਆਪਾਂ ਮਾਣ ਤਾਣ ਹੋਊਗਾ ਘਰੇ ਬੰਦੇ ਦਾ ਜੀ?
ਹਾਂਜੀ ਹਾਂਜੀ।
ਰੇਟ ਜੈਨੂਅਨ ਹੋਣਗੇ?
ਜੈਨੂਅਨ
ਦੋਸਤੋ, ਜੈਨੂਅਨ ਰੇਟ ਹੋਣਗੇ। ਜੈਨੂਅਨ ਦਾ ਮਤਲਬ ਕਹਿਣ ਦਾ ਇਹੀ ਹੁੰਦਾ ਵੀ ਜੀ ਤੁਸੀਂ ਫੋਨ ਲਾਓਗੇ ਭਾਈ ਨੂੰ ਤਾਂ ਨਿਰਾਸ਼ ਹੋਣ ਵਾਲਾ ਕੰਮ ਨਹੀਂ, ਤੁਹਾਡਾ ਸੌਦਾ ਬਣੂਗਾ ਵੀਰ ਨਾਲ। ਉਹ ਕੰਮ ਨਹੀਂ ਹੈਗਾ ਵੀ ਦੋ ਮੰਗ ਲਈਏ, 1.75, 80 ਡੂਢ ਮੰਗ ਲਈਏ। ਬਿਲਕੁਲ ਐਨ ਜੈਨੂਅਨ ਰੇਟ ਹੋਣਗੇ। ਵੱਡੇ ਕੱਦ ਕਾਠ ਵਾਲੀਆਂ ਮੱਝਾਂ ਨੇ, ਪਰ ਹੋਣਗੇ ਮਾਲ ਦੇ ਅਕੋਰਡਿੰਗ। ਐਂ ਵੀ ਨਹੀਂ ਹੈਗਾ ਵੀ ਤੁਹਾਨੂੰ ਬਈ ਬਾਈ ਤੋਂ ਲੱਖ ਲੱਖ ਦੀਆਂ ਮੱਝਾਂ ਲੈ ਕੇ ਦੇ ਦਾਂਗੇ। ਜਿਹੇ ਜਿਹਾ ਮਾਰਕੀਟ 'ਚ ਰੇਟ ਚੱਲ ਰਿਹਾ, ਉਦੋਂ 5-7 ਹਜ਼ਾਰ ਮੱਝ ਮੰਦੀ ਮਿਲੂਗੀ, ਕਿਉਂਕਿ ਵੀਰ ਦੀਆਂ ਘਰ ਦੀਆਂ ਨੇ, ਵੀਰ ਦੀਆਂ ਖਰੀਦੀਆਂ ਨਹੀਂ। ਵੀਰ ਕਹਿੰਦਾ ਵੀ ਆਪਾਂ ਖੁਸ਼ ਹੋ ਕੇ ਬਾਈ ਨਾਲ ਸੌਦਾ ਕਰਾਂਗੇ ਜਿਹੜਾ ਵੀਰ ਲਊਗਾ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।